ਪੰਜਾਬ ਵਿਧਾਨ ਸਭਾ ਦੇ srianadhpursahib ਵਿਸ਼ੇਸ਼ ਵਿਦਿਆਰਥੀ ਸੈਸ਼ਨ ਦੌਰਾਨ ਸਕੂਲ ਆਫ ਐਮੀਨੈਂਸ ਅਮਲੋਹ ਦੇ ਗਿਆਰ੍ਹਵੀਂ ਜਮਾਤ ਦੇ ਪੰਦਰਾਂ ਸਾਲਾ ਸਿਮਰਨਜੀਤ ਸਿੰਘ ਨੇ ਹਲਕਾ ਅਮਲੋਹ ਤੋਂ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਦੀ ਪ੍ਰਤੀਨਿਧਤਾ ਨਿਭਾਈ। ਇਸ ਮੌਕੇ ਸੈਸ਼ਨ ਦੇ ਦੌਰਾਨ ਸਿਮਰਨਜੀਤ ਸਿੰਘ ਨੇ ਆਮ ਆਦਮੀ ਪਾਰਟੀ ਦੇ ਹਲਕੇ ਦੇ ਵਿੱਚ ਸੁਧਾਰ ਕੀਤੇ ਗਏ ਅਜਿਹੇ ਜਿਹੜੇ ਨੇ ਮਾਮਲਿਆਂ ਨੂੰ ਵਿਚਾਰਿਆ ਤੇ ਨਾਲ ਹੀ ਹੋਰ ਜੋ ਮੰਡੀ ਗੋਬਿੰਦਗੜ੍ਹ ਤੇ ਹਲਕਾ ਅਮਲੋਹ ਦੇ ਕੁਝ ਪੈਂਡਿੰਗ ਮੰਗਾਂ ਜਾਂ ਕੁਝ ਪੈਂਡਿੰਗ ਕੰਮ ਖੜੇ ਸਨ, ਉਹਨਾਂ ਬਾਬਤ ਵੀ ਵਿਧਾਨ ਸਭਾ ਦੇ ਵਿੱਚ ਚਰਚਾ ਕੀਤੀ। ਸਿਮਰਨਜੀਤ ਸਿੰਘ ਦੇ ਇਸ ਕਾਰਜ ਤੋਂ ਬਾਅਦ ਪੂਰੇ ਹਲਕੇ ਦੇ ਵਿੱਚ ਉਹਨਾਂ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਹੋਰ ਵੀ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਜੇਕਰ ਅਜਿਹੇ ਤਰੀਕੇ ਦੇ ਨਾਲ ਸਿਆਸਤ ਦੇ ਵਿੱਚ ਕਦਮ ਰੱਖੇਗੀ ਤਾਂ ਆਉਣ ਵਾਲਾ ਸਿਆਸੀ ਭਵਿੱਖ ਵੀ ਭਲਾਈ ਦਾ ਕੰਮ ਜ਼ਰੂਰ ਹੋ ਸਕੇਗਾ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਸੀਨੀਅਰ ਐਡਵੋਕੇਟ ਅ, ਮਿੰਟੂ ਅਰੋੜਾ ਜੀ ਦੇ ਬੇਟੇ ਸਿਮਰ ਜੀ, ਜੋ ਅ, ਸਕੂਲ ਆਫ ਐਮੀਨੈਂਸ ਸਕੂਲ ਦੇ ਵਿੱਚੋਂ ਬਤੌਰ ਐਮਐਲਏ ਦੀ ਭੂਮਿਕਾ ਨਿਭਾਉਣ ਵਾਸਤੇ ਵਿਧਾਨ ਸਭਾ 'ਚ ਗਏ ਸੀ। ਸੋ ਇਹਨਾਂ ਨੇ, ਮੈਂ ਸਮਝਦਾ ਕਿ ਇਹਨਾਂ ਬੜੀ ਵਧੀਆ ਰੋਲ, ਮੈਂ ਦੇਖਿਆ ਇਹਨਾਂ ਦਾ ਬੜੇ ਵਧੀਆ ਰੋਲ ਅਦਾ ਕੀਤਾ। ਸੋ ਅ, ਅੱਜ ਕੱਲ੍ਹ ਦੇ ਵਿੱਚ ਸਮੇਂ ਦੇ ਵਿੱਚ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਹਲ- ਹੁੰਗਾਰਾ ਮਿਲ ਰਿਹਾ, ਕਿਉਂਕਿ ਇਹਨਾਂ ਨੇ, ਮੈਂ ਦੱਸ ਰਿਹਾ, ਸੱਤਰ ਪਝੱਤਰ ਬੱਚਿਆਂ ਚੋਂ ਤਿੰਨ ਬੱਚੇ ਸਿਲੈਕਟ ਹੋਏ ਨੇ। ਸੋ ਜੇ ਅ, ਇਹਨਾਂ ਦਾ ਕੋਈ ਮਨ ਐਕਟਿੰਗ ਵਾਲੇ ਪਾਸੇ ਹੋ ਸਕਦਾ ਤਾਂ ਵੀ ਬਹੁਤ ਵਧੀਆ ਪਲੇਟਫਾਰਮ ਆ, ਜੇ ਕਿਸੇ ਹੋਰ ਫੀਲਡ ਜਾਣਾ ਚਾਹੁੰਦੇ ਤਾਂ ਵੀ ਵਧੀਆ ਹੋ। ਸੋ ਉਸੇ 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 ਲਈ ਇਹਨਾਂ ਦਾ ਸਨਮਾਨ ਕਰਨ ਵਾਸਤੇ ਆਇਆ ਸੀ ਕਿ ਅਮਲੋਹ ਦੇ ਬ- ਇੱਕ ਬੱਚਾ ਸਨਮਾਨ ਕਰ ਉੱਥੇ ਐਕਟਿੰਗ ਕਰਨ ਵਾਸਤੇ ਚੁਣਿਆ ਗਿਆ ਸਰਕਾਰ ਵੱਲੋਂ, ਤੇ ਉੱਥੇ ਜਾ ਕੇ ਆਪਣਾ ਰੋਲ ਅਦਾ ਕਰਕੇ ਆਇਆ।
ਔਰ ਬਾਈ ਜੀ, ਖਾਸ ਤੌਰ ਤੇ ਆਪਾਂ ਦੇਖੀਏ, ਜਿਵੇਂ ਹੁਣ ਤੁਸੀਂ ਵੀ ਨੌਜਵਾਨ ਸੀ, ਤੁਸੀਂ ਉੱਥੋਂ ਸਿਆਸਤ ਦਾ ਸਫ਼ਰ ਜਿਹੜਾ ਸ਼ੁਰੂ ਕੀਤਾ, ਅਜਿਹੇ ਨੌਜਵਾਨਾਂ ਨੇ ਵੀ ਉੱਥੇ ਜਾ ਕੇ ਦੇਖਿਆ ਕਿ ਕਿਸ ਤਰੀਕੇ ਨਾਲ ਵਿਧਾਨ ਸਭਾ ਚੱਲਦੀ ਹੈ, ਕੀ ਕੁਝ ਮੈਸੇਜ ਦੇਣਾ ਚਾਹੋਗੇ ਇਹ ਨਵੇਂ ਯੰਗਸਟਰਾਂ ਨੂੰ?
ਦੇਖੋ, ਮੈਂ ਤਾਂ ਅ, ਪਹਿਲਾਂ ਵੀ ਕਹਿ ਕੇ ਹਟਿਆ ਵੀ ਅ, ਹਰ ਇੱਕ ਬੱਚੇ ਨੂੰ ਆਪਣਾ ਕੈਰੀਅਰ ਚੂਜ਼ ਕਰਨਾ ਚਾਹੀਦਾ। ਜੇ ਕਿਸੇ ਨੇ ਸਿਆਸਤ ਜਾਣਾ, ਸਿਆਸਤ ਜਾਣਾ ਚਾਹੀਦਾ। ਦੇਖੋ, ਜੇ ਸਿਆਸਤ ਚੰਗੇ ਬੰਦੇ ਆਉਣਗੇ, ਆਪਾਂ ਕਹਿੰਦੇ ਸਿਆਸਤ ਬੰਦੇ ਮਾੜੇ ਜਾਂ ਹੋਰ, ਜੇ ਚੰਗੇ ਬੰਦੇ ਆਉਣਗੇ ਚੰਗੀ ਬਣ ਜੂਗੀ, ਠੀਕ ਹੈ ਨਾ? ਅ- ਬੜੀ ਪਾਰਟੀ ਦੇ ਵਿੱਚ ਸਾਰੇ ਨਹੀਂ ਇੱਕ ਪਾਰਟੀ ਦੇ ਮਾੜੇ ਬੰਦੇ, ਚੰਗੇ ਬੰਦੇ ਬਹੁਤ ਨੇ ਪਾਰਟੀਆਂ ਜਿਹੜੇ ਸੇਵਾ ਲੈ ਕਰ ਰਹੇ ਨੇ। ਗਾਇਕੀ ਦੇ ਖੇਤਰ ਜਾਣਾ ਚਾਹੁੰਦਾ ਜਾਂ ਕਿਸੇ ਕੋਈ ਕੰਪੀਟੀਸ਼ਨ ਕਰਨਾ ਚਾਹੁੰਦੇ ਆ, ਹਰ ਇੱਕ ਬੱਚੇ ਦਾ ਇੱਕ ਏਮ ਹੋਣਾ ਚਾਹੀਦਾ ਵੀ ਉਹਦਾ ਏਮ ਹੋਵੇ ਮੈਂ ਵੱਡਾ ਕੋਈ ਜਰਨਲਿਸਟ ਬਣਨਾ, ਵੱਡਾ ਕੋਈ ਪੋਲੀਟੀਸ਼ੀਅਨ ਬਣਨਾ, ਵੱਡਾ ਕੋਈ ਪੀਸੀਐਸ ਬਣਨਾ, ਆਈਏਐਸ ਬਣਨਾ, ਆਈਪੀਐਸ ਬਣਨਾ। ਸੋ ਇਸ ਮੌਕਾ ਦੇਣਾ ਚਾਹੀਦਾ। ਮੈਂ ਇੱਕ ਹੋਰ ਇਸ ਮੌਕੇ ਖਾਸ ਕਰ ਪੇਰੈਂਟਸ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਕਿ ਅੱਜ ਪੰਜਾਬ ਦਾ ਬ- ਵਧੀਆ ਬ੍ਰੇਨ ਬਾਹਰ ਜਾ ਰਿਹਾ ਤੇ ਮੈਂ ਸਮਝਦਾ ਕਿ ਜਾਣਾ ਮਾੜੀ ਗੱਲ ਨਹੀਂ, ਜਾਣਾ ਚਾਹੀਦਾ ਬੱਚੇ ਨੂੰ, ਹਾਇਰ ਐਜੂਕੇਸ਼ਨ ਲੈਣਾ ਜਾਣਾ ਚਾਹੀਦਾ। ਕਿਸੇ ਪਰਿਵਾਰ ਦੀ ਮਜਬੂਰੀ ਹੋ ਸਕਦੀ, ਜਾਣਾ ਚਾਹੀਦਾ, ਪਰ ਬੱਚਿਆਂ ਨੂੰ ਇੱਥੇ ਕੰਪੀ ਜਿਹੜਾ ਬੱਚੇ ਦਾ ਮਨ ਕੰਪੀਟੀਸ਼ਨ ਲਈ ਹੋਵੇ, ਉਹਨੂੰ ਮੌਕਾ ਜ਼ਰੂਰ ਦੇਣਾ, ਦੋ ਚਾਰ ਸਾਲ ਮੌਕਾ ਦੇਣਾ ਚਾਹੀਦਾ ਵੀ ਉਹ ਪੜ੍ਹ ਕੇ ਕੰਪੀਟੀਸ਼ਨ ਤਿਆਰੀ ਕਰੇ, ਕੋਈ ਆਈਏਐਸ ਬਣੇ, ਕੋਈ ਆਈਪੀਐਸ ਬਣੇ, ਪੀਸੀਐਸ ਬਣੇ, ਕੋਈ ਪੁਲਿਸ ਜਾਵੇ, ਕੋਈ ਆਰਮੀ ਜਾਵੇ। ਸੋ ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ। ਸੋ ਇਸ ਕਰਕੇ ਮੈਂ ਇਹਨਾਂ ਦੇ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਕਿ ਤੂੰ ਅੱਜ ਅਸੀਂ ਇਕੱਠੇ ਹੋਏ ਸਾਰੇ ਐਡਵੋਕੇਟ ਭਗਵਾਨ ਸਾਹਿਬ ਆਏ ਨੇ, ਪੁਰਸ਼ ਸਾਹਿਬ ਨੇ, ਕਮਲਜੀਤ ਗਿੱਲ ਨੇ ਤੇ ਸਾਰੇ ਮੀਡੀਆ ਪੱਤਰਕਾਰ ਸਾਹਿਬਾਨ ਆਏ ਨੇ, ਸਾਰੇ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਤੇ ਫੇਰ ਇੱਕ ਵਾਰ ਵਧਾਈ ਦਿੰਦਾ ਕਿ ਇਹ ਬੱਚੇ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਜੇ ਜਿਸ ਫੀਲਡ ਜਾਣਾ ਚਾਹੁੰਦਾ ਵੀ ਉਸ ਫੀਲਡ 'ਚ ਪਰਮਾਤਮਾ ਨੂੰ ਕਾਮਯਾਬੀ ਬਖਸ਼ੇ। ਸੋ ਸਾਰੀ ਤੰਦਰੁਸਤੀ ਚੜ੍ਹਦੀ ਕਲਾ ਚੜ੍ਹਦੀ ਕਲਾ ਬਖਸ਼ੇ ਗੁਰੂ ਸਾਹਿਬ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਨਮਾਨਿਤ ਕੀਤਾ ਗਿਆ ਤੁਹਾਨੂੰ ਅ, ਰਾਜੂ ਖੰਨਾ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ। ਬਹੁਤ ਵਧੀਆ ਕੀਤਾ ਗਿਆ ਜੀ, ਬਹੁਤ ਖੁਸ਼ੀ ਹੋਈ ਰਾਜੂ ਖੰਨਾ ਜੀ ਆਏ ਅਤੇ ਉੱਥੇ ਜਾ ਕੇ ਵੀ ਬਹੁਤ ਵਧੀਆ ਲੱਗਿਆ, ਪਤਾ ਲੱਗਿਆ ਵੀ ਕਿਵੇਂ ਵਿਧਾਨ ਸਭਾ ਚੱਲਦੀ ਆ, ਕਿਵੇਂ ਸਿਆਸਤ ਦੇ ਵਿੱਚ ਜਾ ਸਕਦੇ ਹਾਂ, ਕਿਵੇਂ ਸਭ ਕੁਛ ਵਧੀਆ ਲੱਗੇ ਤੁਹਾਨੂੰ।
ਵੈਸੇ ਰੁਚੀ ਕਿਸ ਫੀਲਡ ਦੇ ਵਿੱਚ?
ਵੈਸੇ ਤਾਂ ਜੀ ਹੁਣ ਜਿਵੇਂ ਹਾਲੇ ਤਾਂ ਸਟੱਡੀ ਕਰਦੇ ਪਏ ਹਾਂ, ਵੈਸੇ ਅੱਗੋਂ ਰੱਬ ਨੇ ਮੌਕਾ ਦਿੱਤਾ, ਸਬੱਬ ਬਣਿਆ ਤਾਂ ਜ਼ਰੂਰ ਆਵਾਂਗੇ।
ਆਪਣਾ ਪੇਰੈਂਟਸ ਦੀ ਕਿੱਦਾਂ ਮੋਟੀਵੇਸ਼ਨ ਮਿਲੀ?
ਪੇਰੈਂਟਸ ਦੀ ਪੇਰੈਂਟਸ ਦੀ ਸ਼ੁਰੂ ਤੋਂ ਹੀ ਆਪਣਾ ਮੋਟੀਵੇਟ ਮੋਟੀਵੇਸ਼ਨ ਮਿਲੀ ਸੀਗੀ। ਪੇਰੈਂਟਸ ਨੇ ਸ਼ੁਰੂ ਤੋਂ ਹੀ ਮਤਲਬ ਆਪਣਾ ਆਸ਼ੀਰ ਆਸ਼ੀਰਵਾਦ ਦਿੱਤਾ ਹੋਇਆ ਸੀਗਾ ਵੀ ਕੁਛ ਜੋ ਮਰਜ਼ੀ ਕਰੋ, ਬਸ ਵਧੀਆ ਕਰੋ, ਨਾਮ ਰੋਸ਼ਨ ਕਰੋ।
ਮੋਟੀਵੇਟ,
ਹਾਂਜੀ।
ਮਤਲਬ ਕਿ ਹੋਰ ਆਪਣੇ ਭਰਾਵਾਂ ਨੂੰ, ਆਪਣੇ ਸਹਿਯੋਗੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਤੁਸੀਂ ਇੱਥੋਂ ਉੱਠ ਕੇ ਤੋਂ ਉੱਥੇ ਜਾ ਕੇ ਇੱਕ ਜਿਸ ਤਰੀਕੇ ਦੇ ਨਾਲ ਤੁਸੀਂ ਵਿਧਾਨ ਸਭਾ ਦੇ ਵਿੱਚ ਆਪਣਾ ਬੋਲੇ ਸੀ, ਬਹੁਤ ਵੱਡੀ ਗੱਲ ਹੈ।
ਹਾਂਜੀ। ਜੀ, ਮੈਂ ਕਹਿਣਾ ਚਾਹੂੰਗਾ ਵੀ ਸਿਆਸਤ ਮਾੜੀ ਨਹੀਂ ਹੁੰਦੀ, ਬੰਦਾ ਮਾੜਾ ਹੁੰਦਾ ਜੀ। ਅਤੇ ਜੇ ਬੰਦਾ ਚੰਗਾ ਹੋਵੇ ਤਾਂ ਪਾਰਟੀ ਵੀ ਚੰਗੀ ਹੋ ਜਾਂਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਹਾਂਜੀ।
ਠੀਕ ਹੈ, ਸ਼ੁਕਰੀਆ।
ਸਾਡੇ ਅਮਲੋਹ ਦੇ ਮੈਂਬਰ ਮਿੰਟੂ ਅਰੋੜਾ ਜੀ, ਜਿਨ੍ਹਾਂ ਨੇ ਵਕਾਲਤ ਦੇ ਪੇਸ਼ੇ ਦੇ ਵਿੱਚ ਜਿੱਥੇ ਆਪਣਾ ਨਾਮ ਚਮਕਾਇਆ, ਉੱਥੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡਾ ਉਹਨਾਂ ਦਾ ਬੇਟਾ ਸਿਮਰਨਜੀਤ ਸਿੰਘ, ਜਿਹੜਾ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਇੱਕ ਐਮ ਐਲ ਏ ਦਾ ਕਿਰਦਾਰ ਨਿਭਾ ਕੇ ਆਇਆ। ਪੰਜਾਬ ਦੀ ਜਵਾਨੀ ਜਿੱਥੇ ਬਾਹਰ ਜਾ ਰਹੀ ਹੈ, ਲੇਕਿਨ ਹੁਣ ਜਿਹੜਾ ਪੰਜਾਬ ਦਾ ਨੌਜਵਾਨ ਹੈ, ਉਹ ਦਿਨ ਨੇੜੇ ਨੇ ਪੰਜਾਬ ਦੀ ਖੁਸ਼ਹਾਲੀ ਦੇ। ਕਿਉਂ ਕਰਕੇ ਜਦ ਅੱਜ ਸਾਡੇ ਨੌਜਵਾਨ ਨਵੇਂ ਰੋਲ ਵਿਧਾਨ ਸਭਾ 'ਚ ਨਿਭਾ ਕੇ ਇੱਕ ਐਮ ਐਲ ਏ ਦਾ ਕਿਰਦਾਰ, ਪੰਜਾਬ ਦੀ ਆਵਾਜ਼ ਰੱਖ ਸਕਦੇ ਨੇ, ਤਾਂ ਆਉਣ ਵਾਲੇ ਟਾਈਮ ਦੀ ਜਿਹੜੀ ਖੁਸ਼ਹਾਲੀ ਹੈ ਉਹ ਤੈਅ ਹੈ। ਇਸ ਲਈ ਮੈਂ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੋ, ਨਾ ਕਿ ਬਾਹਰ ਜਾ ਕੇ। ਸੋ ਬਹੁਤ ਬਹੁਤ ਸਾਨੂੰ ਇਸ ਚੀਜ਼ ਦਾ ਅਸੀਂ ਮੁਬਾਰਕਾਂ ਦਿੰਦੇ ਹਾਂ ਉਹਨਾਂ ਨੂੰ, ਕਿਉਂ ਕਰਕੇ ਜਿੱਥੇ ਉਹਨਾਂ ਨੇ ਆਪਣੇ ਪਿਤਾ ਜੀ ਦਾ ਨਾਮ ਰੋਸ਼ਨ ਕੀਤਾ, ਉੱਥੇ ਸਾਡੇ ਅਮਲੋਹ ਏਰੀਏ ਦਾ। ਸੋ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦਾ ਅਤੇ ਇਹਨੇ ਮੇਰਾ ਨਾਮ ਬੜਾ ਰੌਸ਼ਨ ਕੀਤਾ। ਮੈਂ ਆਪਣੇ ਪ੍ਰਧਾਨ ਸਾਹਿਬ ਪਗੜਾਣਾ ਸਾਹਿਬ ਜੀ ਦਾ, ਵਾਈਸ ਪ੍ਰਧਾਨ ਮੋਹਿਤਪੁਰੀ ਜੀ ਦਾ ਤੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦਾ ਬਹੁਤ ਧੰਨਵਾਦ ਕਰਦਾ ਜੋ ਇੱਕ ਨਿੱਘੇ ਸੱਦੇ 'ਤੇ ਪਹੁੰਚੇ ਸਾਡੇ ਕੋਲੇ। ਤੇ ਮੈਂ ਕਹੂੰਗਾ ਵੀ ਬੱਚਿਆਂ ਨੂੰ ਕਹੂੰਗਾ ਵੀ ਆਪਣਾ ਜਿਹੜਾ ਹੁਣ ਨਸ਼ੇ ਵੱਲ ਜ਼ਿਆਦਾ ਜਾ ਰਹੇ ਨੇ, ਨਸ਼ਿਆਂ ਨੂੰ ਤਿਆਗ ਕੇ ਥੋੜ੍ਹਾ ਜਿਹਾ ਇੱਧਰ ਆਉਣ ਜਾਂ ਕਿ ਕੋਈ ਚੰਗੇ ਕੰਮ ਕਰਨ, ਠੀਕ ਹੈ ਨਾ, ਅਤੇ ਅਗਰ ਮਾਂ ਬਾਪ ਦਾ ਨਾਮ ਰੌਸ਼ਨ ਕਰਨ। ਮੈਨੂੰ ਅੱਜ ਬੱਚੇ 'ਤੇ ਬਹੁਤ ਪ੍ਰਾਊਡ ਹੈ ਅਤੇ ਮੇਰੇ ਬੱਚੇ ਨੇ ਮੇਰਾ ਬਹੁਤ ਚੰਗਾ ਕੀਤਾ, ਵਿਧਾਨ ਸਭਾ 'ਚ ਗਿਆ। ਮੈਂ ਥੈਂਕਸਫੁਲ ਹਾਂ ਸਕੂਲ ਵਾਸੀਆਂ ਦਾ, ਟੀਚਰਸ ਦਾ, ਜਿਨ੍ਹਾਂ ਨੇ।
Bureau report, prime today T V.